ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ punjabi totke te upay ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਸ ਤਰ੍ਹਾਂ ਰਾਤੋਂ ਰਾਤ ਅਮੀਰ ਬਣਿਆ ਜਾ ਸਕਦਾ ਹੈ, ਕਿਸ ਤਰ੍ਹਾਂ ਅਸੀਂ ਪੈਸਿਆਂ ਦੀ ਜੋ ਵਰਸ਼ਾ ਹੁੰਦੀ ਹੈ, ਵਰਖਾ ਹੁੰਦੀ ਹੈ, ਉਸ ਨੂੰ ਆਪਣੇ ਘਰ ਵਿੱਚ ਕਰਵਾ ਸਕਦੇ ਹਾਂ। ਹਾਂਜੀ, ਇਹ ਸਭ ਕਰਵਾਉਂਦਾ ਹੈ ਰਾਹੂ। ਠੀਕ ਹੈ, ਰਾਹੂ ਸਾਨੂੰ ਬਰਬਾਦ ਵੀ ਕਰ ਦਿੰਦਾ ਹੈ, ਰਾਹੂ ਸਾਨੂੰ ਆਬਾਦ ਵੀ ਕਰ ਦਿੰਦਾ ਹੈ। ਸੋ ਇਸ ਦੇ ਲਈ ਤੁਹਾਨੂੰ ਰਾਹੂ ਨੂੰ ਸਮਝਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਕਈ ਲੋਕਾਂ ਦੇ ਮੈਨੂੰ ਕਮੈਂਟ ਆਉਂਦੇ ਹਨ ਕਿ ਕੁਝ ਇਸ ਤਰ੍ਹਾਂ ਦਾ ਉਪਾਅ ਦੱਸੋ ਕਿ ਅਸੀਂ ਰਾਤੋਂ ਰਾਤ ਅਮੀਰ ਬਣ ਜਾਈਏ, ਹੈ ਨਾ, ਜਾਂ ਫਿਰ ਸਾਨੂੰ ਲਾਟਰੀ ਦਾ ਕੋਈ ਟਿਕਟ ਦਾ ਕੋਈ ਨੰਬਰ ਦੱਸ ਦਿਓ। ਦੇਖੋ, ਲਾਟਰੀ ਦਾ ਨੰਬਰ ਤਾਂ ਮੈਂ ਨਹੀਂ ਦੱਸ ਸਕਦੀ ਹਾਂ, ਪਰ ਮੈਂ ਤੁਹਾਨੂੰ ਇਹ ਦੱਸ ਸਕਦੀ ਹਾਂ ਕਿ ਲਾਟਰੀ, ਸੱਟਾ, ਸ਼ੇਅਰ ਮਾਰਕੀਟ ਜਿਸ ਦੇ ਨਾਲ ਲੋਕੀ ਰਾਤੋਂ ਰਾਤ ਅਮੀਰ ਬਣਦੇ ਹਨ, ਹੈ ਨਾ, ਉਸ ਦਾ ਕਾਰਕ ਰਾਹੂ ਹੀ ਹੈ। ਤੇ ਸਾਨੂੰ ਰਾਹੂ ਦੇ ਉੱਤੇ ਕੰਮ ਕਰਨਾ ਪੈਣਾ ਹੈ, ਰਾਹੂ ਨੂੰ ਸਮਝਣਾ ਪੈਣਾ ਹੈ। ਇਹ ਨਹੀਂ ਹੈ ਕਿ ਰਾਹੂ ਹਮੇਸ਼ਾ ਖਰਾਬ ਹੀ ਹੁੰਦਾ ਹੈ, ਠੀਕ ਹੈ। ਰਾਹੂ ਕਿਸ ਤਰ੍ਹਾਂ ਅੱਛਾ ਹੁੰਦਾ ਹੈ ਤੇ ਕਿਸ ਤਰ੍ਹਾਂ ਬੁਰਾ ਹੁੰਦਾ ਹੈ, ਇਹ ਮੈਂ ਤੁਹਾਨੂੰ ਦੱਸਦੀ ਹਾਂ ਕਿ ਜੇਕਰ ਰਾਹੂ ਜੋ ਹੈ ਸਾਡੇ ਦਿਮਾਗ ਵਿੱਚ ਅੱਛੇ ਖਿਆਲ ਲਿਆ ਰਿਹਾ ਹੈ, ਅੱਛੇ ਖਿਆਲ ਕਿਸ ਤਰ੍ਹਾਂ ਕਿ ਸਾਨੂੰ ਇਸ ਤਰ੍ਹਾਂ ਦੇ ਆਈਡੀਆਜ਼ ਦੇ ਰਿਹਾ ਹੈ ਜਿਸ ਨੂੰ ਅਸੀਂ ਫੋਲੋ ਕਰਕੇ ਅੱਗੇ ਵੱਧ ਸਕਦੇ ਹਾਂ, ਅੱਗੇ ਵੱਧ ਕੇ ਅਸੀਂ ਗਰੋਥ ਕਰਦੇ ਹਾਂ, ਪੈਸਾ ਕਮਾਉਂਦੇ ਹਾਂ, ਤਾਂ ਸਾਡੇ ਵਾਸਤੇ ਰਾਹੂ ਅੱਛਾ ਹੈ। ਪਰ ਇੱਕ ਪਾਸੇ ਰਾਹੂ ਖਰਾਬ ਹੁੰਦਾ ਹੈ ਜੋ ਸਾਡੇ ਸਬਕੌਂਸ਼ੀਅਸ ਮਾਈਂਡ ਵਿੱਚ ਸਾਨੂੰ ਗਲਤ ਆਈਡੀਆਜ਼ ਦਿੰਦਾ ਹੈ। ਗਲਤ ਆਈਡੀਆਜ਼ ਦੇਣ ਦਾ ਮਤਲਬ ਜਿਸ ਤਰ੍ਹਾਂ ਕਿ ਚੋਰੀ ਕਰਨਾ, ਹੈ ਨਾ, ਜਾਂ ਫਿਰ ਗਲਤ ਤਰੀਕੇ ਦੇ ਨਾਲ ਪੈਸਾ ਕਮਾਉਣਾ, ਜਾਂ ਫਿਰ ਕਿਸੇ ਦੀ ਚੁਗਲੀ ਕਰਨਾ, ਜਾਂ ਬੈਠੇ ਬਿਠਾਏ ਕਿਸੇ ਨੂੰ ਦੁੱਖ ਦੇ ਦੇਣਾ, ਜਾਂ ਫਿਰ ਐਵੇਂ ਹੀ ਕਿਸੇ ਦੇ ਨਾਲ ਪੰਗੇ ਲੈਣਾ, ਇਹ ਸਭ ਰਾਹੂ ਕਰਵਾਉਂਦਾ ਹੈ। ਉਹ ਰਾਹੂ ਸਾਡਾ ਬੁਰਾ ਹੈ। ਉਸ ਰਾਹੂ ਬੁਰੇ ਹੋਣ ਦੇ ਟਾਈਮ ਪੀਰੀਅਡ ਵਿੱਚ, ਉਸ ਕਾਲ ਵਿੱਚ, ਸਮੇਂ ਕਾਲ ਵਿੱਚ ਜੇਕਰ ਸਾਨੂੰ ਅਚਾਨਕ ਕੋਈ ਧਨ ਪ੍ਰਾਪਤੀ ਜੇ ਹੋ ਵੀ ਜਾਂਦੀ ਹੈ, ਪਰ ਉਹ ਅਚਾਨਕ ਧਨ ਪ੍ਰਾਪਤੀ ਦਾ ਜਿਹੜਾ ਸੁੱਖ ਹੈ ਉਹ ਸਾਨੂੰ ਜ਼ਿਆਦਾ ਦੇਰ ਤੱਕ ਨਹੀਂ ਰਹਿੰਦਾ ਹੈ। ਠੀਕ ਹੈ ਨਾ, ਸਮਝ ਰਹੇ ਹੋ ਮੇਰੀ ਗੱਲ? ਉਹ ਜ਼ਿਆਦਾ ਸਮੇਂ ਤੱਕ ਨਹੀਂ ਰਹਿੰਦਾ, ਕਿਉਂਕਿ ਤੁਸੀਂ ਕਈ ਵਾਰੀ ਸੁਣਿਆ ਹੋਣਾ ਕਿ ਉਹ ਬੰਦਾ ਕੱਲ੍ਹ ਤੱਕ ਤਾਂ ਇੰਨਾ ਗਰੀਬ ਸੀ, ਰਾਤੋਂ ਰਾਤ ਅਮੀਰ ਬਣ ਗਿਆ। ਫਿਰ ਸੁਣਨ ਨੂੰ ਆਉਂਦਾ ਹੈ ਕੁਝ ਮਹੀਨਿਆਂ ਬਾਅਦ ਜਾਂ ਕੁਝ ਸਾਲ ਬਾਅਦ ਕਿ ਉਹ ਫਿਰ ਉਸੇ ਲਾਈਨ ਵਿੱਚ ਹੀ ਆ ਗਏ, ਉਹਨਾਂ ਦਾ ਸਭ ਕੁਝ ਬਰਬਾਦ ਹੋ ਗਿਆ। ਹੁਣ ਉਹ ਫਿਰ ਜੋ ਪਹਿਲੇ ਸੀ ਗਰੀਬ, ਉਸੀ ਹੀ ਲਾਈਨ ਵਿੱਚ ਆ ਗਏ। ਇਸ ਤਰ੍ਹਾਂ ਦਾ ਰਾਹੂ ਇਹ ਸਭ ਵੀ ਕਰਵਾਉਂਦਾ ਹੈ। ਸੋ ਅੱਜ ਦੀ ਵੀਡੀਓ ਵਿੱਚ ਅਸੀਂ ਦੱਸਣਾ ਹੈ ਤੁਹਾਨੂੰ ਕਿ ਰਾਹੂ ਨੂੰ ਅਸੀਂ ਅੱਛਾ ਕਿਵੇਂ ਕਰੀਏ। ਇਸ ਤਰ੍ਹਾਂ ਅੱਛਾ ਕਰੀਏ ਕਿ ਉਹ ਜੇ ਸਾਨੂੰ ਜੋ ਅਚਾਨਕ ਧਨ ਪ੍ਰਾਪਤੀ ਦੇ ਰਿਹਾ ਹੈ, ਜੋ ਅਚਾਨਕ ਰਾਹੂ ਸਾਨੂੰ ਸੁੱਖ ਦੇ ਰਿਹਾ ਹੈ, ਉਹ ਲਾਈਫ ਟਾਈਮ ਤੱਕ ਰਹੇ।
ਠੀਕ ਹੈ ਨਾ, ਜੋ ਅੱਗੇ ਤੱਕ ਵੀ ਸਾਨੂੰ ਸੁੱਖ ਦੇਵੇ। ਅਸੀਂ ਰਾਹੂ ਨੂੰ ਕਿਵੇਂ ਸੰਭਾਲ ਕੇ ਰੱਖੀਏ, ਕਿਸ ਤਰ੍ਹਾਂ ਅਸੀਂ ਰਾਹੂ ਦੇ ਉਪਾਅ ਕਰਕੇ ਰਾਹੂ ਨੂੰ ਲੰਬੇ ਸਮੇਂ ਤੱਕ ਅੱਛਾ ਰੱਖ ਸਕੀਏ, ਤਾਂ ਕਿ ਅਸੀਂ ਜੋ ਸੁੱਖ, ਜੋ ਸਾਨੂੰ ਪੈਸਾ ਰਾਹੂ ਨੇ ਅਚਾਨਕ ਦਿੱਤਾ ਹੈ, ਉਸ ਦਾ ਅਸੀਂ ਸੁੱਖ ਤਾਂ ਭੋਗ ਸਕੀਏ। ਠੀਕ ਹੈ, ਹੁਣ ਤੁਹਾਨੂੰ ਇਹ ਤਾਂ ਕਲੀਅਰ ਹੋ ਗਿਆ ਹੋਵੇਗਾ ਕਿ ਰਾਹੂ ਅੱਛਾ ਕਿਸ ਤਰ੍ਹਾਂ ਹੁੰਦਾ ਹੈ ਤੇ ਖਰਾਬ ਕਿਸ ਤਰ੍ਹਾਂ ਹੁੰਦਾ ਹੈ। ਤੇ ਰਾਹੂ ਅੱਛਾ ਕਿ ਸਾਨੂੰ ਅੱਛੇ ਆਈਡੀਆਜ਼ ਕਿਵੇਂ ਦਿੰਦਾ ਹੈ, ਜਿਵੇਂ ਕਿ ਅਸੀਂ ਸ਼ੇਅਰ ਮਾਰਕੀਟ ਵਿੱਚ ਪੈਸਾ ਲਗਾਉਣਾ, ਤਾਂ ਉਹ ਸਾਨੂੰ ਸਾਡੇ ਦਿਮਾਗ ਨੂੰ ਇਸ ਤਰ੍ਹਾਂ, ਮਤਲਬ ਅਸੀਂ ਨੌਲੇਜੇਬਲ ਤਰੀਕੇ ਦੇ ਨਾਲ ਅੱਛੀ ਤਰ੍ਹਾਂ ਉਹ ਸਮਝ ਕੇ ਅਸੀਂ ਪੈਸਾ ਲਗਾਉਂਦੇ ਹਾਂ। ਲਾਟਰੀ ਕਿਸ ਦਿਨ ਖਰੀਦਣੀ ਹੈ, ਕਿਸ ਦਿਨ ਨਹੀਂ ਖਰੀਦਣੀ, ਇਹ ਵੀ ਸਾਨੂੰ ਰਾਹੂ ਹੀ ਦੱਸ ਦਿੰਦਾ ਹੈ। ਠੀਕ ਹੈ, ਇਹ ਸਭ ਚੀਜ਼ਾਂ ਹਨ ਜੋ ਰਾਹੂ ਨਾਲ ਹੀ ਕਈ ਲੋਕ ਅਚਾਨਕ ਰੋਡਪਤੀ ਤੋਂ ਕਰੋੜਪਤੀ ਬਣ ਗਏ ਹਨ। ਸੋ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਣ ਵਾਲੀ ਹਾਂ ਰਾਹੂ ਦੇ ਐਸੇ 3-4 ਉਪਾਅ ਜਿਨ੍ਹਾਂ ਨੂੰ ਕਰਕੇ ਤੁਸੀਂ ਰਾਹੂ ਨੂੰ ਹਮੇਸ਼ਾ ਵਾਸਤੇ ਲੌਂਗ ਟਾਈਮ ਤੱਕ ਅੱਛਾ ਰੱਖ ਸਕਦੇ ਹੋ। ਉਹ ਦੱਸਣ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇਕਰ ਮੇਰੀ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰੋ ਜੀ। ਜਿੰਨੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ। ਸਬਸਕ੍ਰਾਈਬ ਦੇ ਨਾਲ ਬੈਲ ਦਾ ਬਟਨ ਹੁੰਦਾ ਹੈ, ਉਸ ਨੂੰ ਜ਼ਰੂਰ ਦਬਾਓ ਤਾਂ ਕਿ ਮੇਰੀ ਹਰ ਵੀਡੀਓ ਤੁਹਾਡੇ ਤੱਕ ਪਹੁੰਚੇ, ਕੋਈ ਵੀਡੀਓ ਮਿਸ ਨਾ ਹੋਵੇ। ਕਮੈਂਟ ਵਿੱਚ ਹਾਜ਼ਰੀ ਦੇ ਕੇ ਪਰਮਾਤਮਾ ਦਾ ਆਸ਼ੀਰਵਾਦ ਸਿੱਧਾ ਤੇ ਸਿੱਧਾ ਜ਼ਰੂਰ ਪ੍ਰਾਪਤ ਕਰੋ ਜੀ। ਤੇ ਚਲੋ ਜੀ, ਹੁਣ ਆਪਾਂ ਗੱਲ ਕਰ ਰਹੇ ਸੀ ਰਾਹੂ ਦੇ ਐਸੇ ਉਪਾਅ, ਕਿਉਂਕਿ ਰਾਹੂ ਸਾਡੇ ਵਾਸਤੇ ਅੱਛਾ ਵੀ ਹੈ, ਬੁਰਾ ਵੀ ਹੈ, ਪਰ ਅਸੀਂ ਅੱਜ ਐਸੇ 3-4 ਉਪਾਅ ਰਾਹੂ ਦੇ ਜੇਕਰ ਕਰ ਦੇਵਾਂਗੇ ਤਾਂ ਜੋ ਲੋਕ ਕਹਿੰਦੇ ਹਨ ਲਾਟਰੀ, ਸੱਟਾ, ਸ਼ੇਅਰ ਮਾਰਕੀਟ ਤੇ ਹੋਰ ਜੋ ਕੰਮ ਜਿਸ ਦੇ ਨਾਲ ਸਾਨੂੰ ਬਹੁਤ ਫਾਇਦਾ ਹੋ ਸਕਦਾ ਹੈ, ਇਹ ਉਪਾਅ ਕਰਨ ਦੇ ਨਾਲ ਹੋ ਸਕਦਾ ਹੈ। ਤੇ ਸਭ ਤੋਂ ਪਹਿਲਾ ਉਪਾਅ ਹੈ ਕਿ ਤੁਸੀਂ ਲਾਈਟ ਦਾ ਬਿੱਲ, ਠੀਕ ਹੈ, ਧਿਆਨ ਨਾਲ ਸੁਣਨਾ, ਲਾਈਟ ਦਾ ਬਿੱਲ ਕਿਸੇ ਗਰੀਬ ਦਾ, ਠੀਕ ਹੈ, ਆਪਣਾ ਲਾਈਟ ਦਾ ਬਿੱਲ ਦੀ ਗੱਲ ਨਹੀਂ ਕਰ ਰਹੀ ਹਾਂ, ਬਿਜਲੀ ਦਾ ਬਿੱਲ, ਕਿਸੇ ਗਰੀਬ ਦਾ ਬਿਜਲੀ ਦਾ ਬਿੱਲ ਤੁਸੀਂ ਭਰਨਾ ਹੈ। ਠੀਕ ਹੈ, ਜੇਕਰ ਤੁਸੀਂ ਇਹ ਕਰ ਦਿੱਤਾ ਤਾਂ ਤੁਹਾਡਾ ਰਾਹੂ ਇੰਨਾ ਅੱਛਾ ਹੋ ਜਾਏਗਾ, ਕਦੋਂ ਤੁਹਾਨੂੰ ਇੱਕਦਮ ਕਰੋੜਪਤੀ ਬਣਾ ਦੇਗਾ, ਤੁਹਾਨੂੰ ਖੁਦ ਨੂੰ ਨਹੀਂ ਪਤਾ ਚੱਲੇਗਾ ਕਿਸ ਤਰ੍ਹਾਂ ਚਮਤਕਾਰ ਹੋਏਗਾ। ਇਹ ਤਾਂ ਹੋ ਗਿਆ ਪਹਿਲਾ ਛੋਟਾ ਜਿਹਾ ਉਪਾਅ, ਲੇਕਿਨ ਬਹੁਤ ਜ਼ਿਆਦਾ ਪਾਵਰਫੁਲ। ਨੰਬਰ 2 ਤੇ ਤੁਸੀਂ ਹਮੇਸ਼ਾ ਸਮਾਰਟ ਵਾਚ ਪਾਣੀ ਹੈ। ਸਮਾਰਟ ਵਾਚ ਕਿਹੜੀ ਹੁੰਦੀ ਹੈ? ਜਿਸ ਦੇ ਵਿੱਚ ਸੂਈਆਂ ਨਾ ਹੋਣ। ਠੀਕ ਹੈ, ਇਹ ਧਿਆਨ ਰੱਖਣਾ, ਸਮਾਰਟ ਵਾਚ ਐਸੀ ਲੈਣੀ ਹੈ ਜਿਸ ਦੇ ਵਿੱਚ ਸੂਈਆਂ ਨਾ ਹੋਣ। ਡਿਜੀਟਲ ਵਾਚ ਵੀ ਉਸ ਨੂੰ ਕਹਿੰਦੇ ਹਨ ਅੱਜਕੱਲ। ਠੀਕ ਹੈ, ਅੱਜਕੱਲ ਦੇ ਜਿਹੜੇ ਯੰਗ ਬੱਚੇ ਹੈ, ਉਹਨਾਂ ਨੂੰ ਜ਼ਰੂਰ ਪਤਾ ਹੋਏਗਾ। ਠੀਕ ਹੈ, ਇਹ ਹੋ ਗਏ ਸਾਡੇ ਦੋ ਉਪਾਅ। ਤੀਸਰੇ ਨੰਬਰ ਦਾ ਉਪਾਅ ਜਿਸ ਨਾਲ ਤੁਸੀਂ ਰਾਹੂ ਨੂੰ ਅੱਛਾ ਕਰ ਸਕਦੇ ਹੋ, ਉਹ ਹੈ ਹਾਥੀ। ਠੀਕ ਹੈ, ਜੇ ਤੁਹਾਡੇ ਘਰ ਦੇ ਆਸ-ਪਾਸ ਤਾਂ ਦੇਖੋ ਹਾਥੀ ਨਹੀਂ ਮਿਲੇਗਾ, ਫਿਰ ਵੀ ਜੋ ਚਿੜੀਆ ਘਰ ਹੁੰਦਾ ਹੈ, ਜ਼ੂ, ਜਦੋਂ ਤੁਸੀਂ ਘੁੰਮਣ ਜਾਂਦੇ ਹੋ, ਤੁਹਾਡੇ ਘਰ ਦੇ ਥੋੜੀ ਜਿਹੀ ਦੂਰ ਵੀ ਹੋਏਗਾ ਤਾਂ ਥੋੜੀ ਮਿਹਨਤ ਕਰ ਲਓ। ਜੇਕਰ ਤੁਸੀਂ ਆਪਣੇ ਘਰ 'ਚ ਖੁਸ਼ੀਆਂ ਲਿਆਣੀਆਂ ਹੈ ਤਾਂ ਹਾਥੀ ਨੂੰ ਤੁਸੀਂ ਗੰਨਾ ਜਾਂ ਮੂਲੀ ਖਿਲਾਓ। ਇਸ ਦੇ ਨਾਲ ਰਾਹੂ ਜ਼ਬਰਦਸਤ ਸਾਡਾ ਅੱਛਾ ਹੋ ਜਾਂਦਾ ਹੈ। ਇੰਨੀਆਂ ਤੁਹਾਨੂੰ, ਮਤਲਬ ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਇੰਨੀਆਂ ਓਪਰਚੁਨਿਟੀਜ਼ ਤੁਹਾਨੂੰ ਰਾਹੂ ਦੇਗਾ, ਜਿਸ ਦੇ ਨਾਲ ਬੜੀ ਆਸਾਨੀ ਨਾਲ ਤੁਹਾਡਾ ਜੋ ਇਸ ਵੇਲੇ ਤੁਸੀਂ ਪਰੇਸ਼ਾਨ ਹੋ, ਤੁਹਾਨੂੰ ਪਰੇਸ਼ਾਨੀਆਂ ਤੋਂ ਇਸ ਤਰ੍ਹਾਂ ਖਿੱਚ ਕੇ ਬਾਹਰ ਲਿਆਏਗਾ ਰਾਹੂ, ਕਿਉਂਕਿ ਰਾਹੂ ਵਿੱਚ ਐਸੀ ਤਾਕਤ ਹੈ ਜੋ ਰਾਤੋਂ ਰਾਤ ਤੁਹਾਨੂੰ ਅਮੀਰ ਬਣਾ ਸਕਦਾ ਹੈ। ਚੌਥੇ ਨੰਬਰ ਤੇ ਤੁਸੀਂ ਕੀ ਕਰਨਾ ਹੈ? ਦੇਖੋ, ਬਹੁਤ ਛੋਟੀਆਂ-ਛੋਟੀਆਂ ਗੱਲਾਂ ਮੈਂ ਦੱਸ ਰਹੀ ਹਾਂ। ਇਹ ਛੋਟੀਆਂ-ਛੋਟੀਆਂ ਗੱਲਾਂ ਹੁੰਦੀਆਂ ਹਨ ਜੋ ਸਾਨੂੰ ਪਤਾ ਨਹੀਂ ਹੁੰਦੀਆਂ, ਪਰ ਅਸੀਂ ਇਹ ਛੋਟੇ-ਛੋਟੇ ਉਪਾਅ ਕਰਕੇ ਅਸੀਂ ਆਪਣੇ ਕੀ ਕਰ ਸਕਦੇ ਹਾਂ, ਆਪਣੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਸਕਦੇ ਹਾਂ। ਚੌਥੇ ਨੰਬਰ ਤੇ ਤੁਸੀਂ ਕੀ ਕਰਨਾ ਹੈ? ਆਪਣੇ ਸਸੁਰਾਲ ਪਕਸ਼ ਨਾਲ ਬਣਾ ਕੇ ਰੱਖਣੀ ਹੈ, ਆਪਣੇ ਸਹੁਰਿਆਂ ਨਾਲ ਬਣਾ ਕੇ ਰੱਖਣੀ ਹੈ, ਭਾਵੇਂ ਉਹ ਬੁਰੇ ਹੀ ਹੋਣ। ਇੱਕ ਗੱਲ ਕਰ ਰਹੀ ਹਾਂ ਮੈਂ, ਠੀਕ ਹੈ? ਕਈ ਵਾਰੀ ਕੀ ਹੁੰਦਾ ਹੈ ਕਿ ਸਾਡੇ ਸਹੁਰਾ ਪਰਿਵਾਰ ਅੱਛਾ ਨਹੀਂ ਹੈ, ਠੀਕ ਹੈ, ਉਹਨਾਂ ਦੀ ਹੀ ਸਭ ਗਲਤੀ ਹੈ ਅਕੋਰਡਿੰਗ ਟੂ you ਕਿ ਸਾਡੇ ਵਾਸਤੇ ਸਹੁਰਾ ਪਰਿਵਾਰ ਅੱਛਾ ਨਹੀਂ ਹੈ, ਪਰ ਜੇਕਰ ਤੁਸੀਂ ਆਪਣਾ ਭਲਾ ਚਾਹੁੰਦੇ ਹੋ ਤਾਂ ਉਹਨਾਂ ਦੇ ਨਾਲ ਬਣਾ ਕੇ ਰੱਖੋ, ਕਿਉਂਕਿ ਰਾਹੂ ਸਸੁਰਾਲ ਪਕਸ਼ ਦਾ ਵੀ ਕਾਰਕ ਹੈ। ਉਹਨਾਂ ਨਾਲ ਬਣਾ ਕੇ ਰੱਖੋ, ਰਾਹੂ ਤੁਹਾਡਾ ਅੱਛਾ ਹੋਏਗਾ। ਠੀਕ ਹੈ? ਕਿੰਨੇ ਛੋਟੇ ਛੋਟੇ ਹੈ, ਆਪਣੇ ਖੁਸ਼ੀਆਂ ਵਾਸਤੇ ਇਹ ਸਭ ਅਸੀਂ ਕਰ ਸਕਦੇ ਹਾਂ। ਅਗਲਾ ਉਪਾਅ ਛੋਟਾ ਜਿਹਾ ਲੇਕਿਨ ਪਾਵਰਫੁਲ ਉਪਾਅ ਤੁਹਾਨੂੰ ਦੱਸ ਰਹੀ ਹਾਂ ਕਿ ਤੁਸੀਂ ਆਪਣੇ ਘਰ ਦਾ ਟਾਇਲਟ ਜਿਹੜਾ ਹੈ, ਵਾਸ਼ਰੂਮ ਜਿਹੜਾ ਹੈ, ਖੁਦ ਸਾਫ਼ ਕਰੋ। ਠੀਕ ਹੈ? ਕਿਉਂਕਿ ਵਾਸ਼ਰੂਮ, ਜੋ ਸਾਡਾ ਬਾਥਰੂਮ ਹੈ, ਉਹ ਵੀ ਸਾਡਾ ਰਾਹੂ ਹੈ। ਬਾਥਰੂਮ, ਵਾਸ਼ਰੂਮ ਰਾਹੂ ਦਾ ਹੀ ਕਾਰਕ ਹੈ ਤੇ ਤੁਸੀਂ ਖੁਦ ਟਾਇਲਟ ਸਾਫ਼ ਕਰਨੀ ਹੈ, ਖੁਦ ਬਾਥਰੂਮ ਆਪਣਾ ਸਾਫ਼ ਕਰਨਾ ਹੈ। ਇਸ ਦੇ ਨਾਲ ਵੀ ਤੁਹਾਨੂੰ ਜੋ ਪਰੇਸ਼ਾਨੀਆਂ ਆ ਰਹੀਆਂ ਹਨ ਪੈਸੇ ਦੇ ਮਾਮਲੇ ਵਿੱਚ ਜਾਂ ਤੁਹਾਡੇ ਕੰਮ ਚਲਦੇ ਚਲਦੇ ਰੁਕ ਗਏ ਹਨ, ਅਵਸਰ ਜੋ ਤੁਹਾਨੂੰ ਓਪਰਚੁਨਿਟੀਜ਼ ਪਹਿਲੇ ਮਿਲਦੀਆਂ ਸੀ ਰੁਕ ਗਈਆਂ ਹਨ, ਉਹ ਤੁਹਾਨੂੰ ਰਾਹੂ ਦਿਲਾਏਗਾ। ਠੀਕ ਹੈ? ਹੁਣ ਇਸ ਦੇ ਨਾਲ ਨਾਲ ਜੋ ਤੁਹਾਨੂੰ ਕਰਨਾ ਹੈ ਕਿ ਫ੍ਰੀ ਦੀਆਂ ਚੀਜ਼ਾਂ ਉਹ ਲੈਣੀਆਂ ਤੁਸੀਂ ਬੰਦ ਕਰਨੀਆਂ ਹਨ। ਕਈ ਵਾਰੀ ਹੁੰਦਾ ਹੈ ਨਾ, ਸਾਨੂੰ ਕੋਈ ਸਮਝ ਲਓ ਇਲੈਕਟ੍ਰੋਨਿਕ ਗਿਫਟ ਵੀ, ਹਾਂ, ਇਹ ਵੀ ਦੇਖੋ, ਇਲੈਕਟ੍ਰੋਨਿਕ ਗਿਫਟ ਵੀ ਤੁਸੀਂ ਕਿਸੇ ਤੋਂ ਨਹੀਂ ਲੈਣੇ ਹਨ। ਫ੍ਰੀ ਦੀਆਂ ਚੀਜ਼ਾਂ ਕਿਸੇ ਤੋਂ ਨਹੀਂ ਲੈਣੀਆਂ ਹਨ। ਕੋਈ ਸਾਨੂੰ ਕੁਝ ਦੇ ਦਿੰਦਾ ਹੈ ਕਈ ਵਾਰੀ ਕਿ ਹਾਂ, ਇਹ ਅਸੀਂ ਯੂਜ਼ ਨਹੀਂ ਕਰਦੇ, ਤੁਸੀਂ ਲੈ ਜਾਓ, ਹੈ ਨਾ, ਉਹ ਤੁਸੀਂ ਕਿਸੇ ਤੋਂ ਨਹੀਂ ਲੈਣੀਆਂ ਹਨ। ਇਸ ਗੱਲ ਦਾ ਤੁਸੀਂ ਮੇਨ ਧਿਆਨ ਰੱਖਣਾ ਹੈ। ਇਹ ਸਭ ਚੀਜ਼ਾਂ ਹਨ ਜਿਸ ਦੇ ਨਾਲ ਰਾਹੂ ਸਾਡਾ ਖੁਸ਼ ਹੋਏਗਾ, ਰਾਹੂ ਸਾਡਾ ਅੱਛਾ ਹੋਏਗਾ। ਤਾਂ ਰਾਹੂ ਅੱਛਾ ਹੋਏਗਾ ਤਾਂ ਤੁਹਾਨੂੰ ਅੱਛਾ ਰਿਜ਼ਲਟ ਦੇਗਾ। ਪਰ ਜਿਨ੍ਹਾਂ ਨੂੰ ਅੱਛਾ ਰਿਜ਼ਲਟ ਮਿਲ ਚੁੱਕਾ ਹੈ, ਉਹਨਾਂ ਵਾਸਤੇ ਰਾਹੂ ਲੰਬੇ ਸਮੇਂ ਤੱਕ ਅੱਛਾ ਰਿਜ਼ਲਟ ਦਿੰਦਾ ਰਹੇਗਾ। ਇਸ ਤੋਂ ਇਲਾਵਾ ਲਾਸਟ ਵਿੱਚ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਕਦੀ ਵੀ ਤੁਸੀਂ ਇਹੋ ਜਿਹੇ ਘਰ ਵਿੱਚ ਨਾ ਰਹੋ ਜਿਹਦੇ ਵਿੱਚ ਵੈਂਟੀਲੇਸ਼ਨ ਨਾ ਹੋਣ। ਜਿਸ ਘਰ ਵਿੱਚ ਅੰਧੇਰਾ ਹੋਵੇ, ਹੈ ਨਾ, ਉਸ ਘਰ ਵਿੱਚ ਆਪਾਂ ਨੂੰ ਨਹੀਂ ਰਹਿਣਾ ਹੈ। ਆਪਾਂ ਉਸ ਘਰ ਵਿੱਚ ਰਹਿਣਾ ਹੈ ਜਿੱਥੇ ਖਿੜਕੀਆਂ ਖੁੱਲੀਆਂ ਹੋਣ, ਹਮੇਸ਼ਾ ਪ੍ਰਕਾਸ਼ ਆਂਦਾ ਹੋਵੇ, ਐਸੇ ਘਰ ਵਿੱਚ ਤੁਸੀਂ ਰਹਿਣਾ ਹੈ। ਇਸ ਦੇ ਨਾਲ ਵੀ ਤੁਹਾਡਾ ਰਾਹੂ ਅੱਛਾ ਹੁੰਦਾ ਹੈ। ਸੋ ਅੱਜ ਮੈਂ ਤੁਹਾਨੂੰ ਛੋਟੇ ਛੋਟੇ ਐਸੇ ਰਾਹੂ ਦੇ ਉਪਾਅ, ਰਾਹੂ ਨੂੰ ਠੀਕ ਕਰਨ ਦੇ ਉਪਾਅ ਦੱਸੇ ਹਨ। ਜਿਨ੍ਹਾਂ ਦਾ ਰਾਹੂ ਖਰਾਬ ਚੱਲ ਰਿਹਾ ਹੈ, ਉਹ ਇਹ ਉਪਾਅ ਕਰਨ ਦੇ ਨਾਲ ਉਹਨਾਂ ਦਾ ਰਾਹੂ ਅੱਛਾ ਹੋ ਜਾਏਗਾ। ਔਰ ਜਿਨ੍ਹਾਂ ਦਾ ਆਲਰੇਡੀ ਰਾਹੂ ਅੱਛਾ ਹੈ, ਉਹਨਾਂ ਨੂੰ ਅੱਛੇ ਅੱਛੇ ਅਵਸਰ ਮਿਲ ਗਏ ਹਨ, ਜੋ ਕਿ ਆਲਰੇਡੀ ਅਮੀਰ ਹੋ ਚੁੱਕੇ ਹਨ, ਉਹ ਇਹ ਉਪਾਅ ਕਰਕੇ ਤਾਂ ਕਿ ਅੱਗੇ ਆਉਣ ਵਾਲਾ ਜਿਹੜਾ ਫਿਊਚਰ ਤੱਕ ਉਹ ਰਾਹੂ ਉਹਨਾਂ ਦਾ ਠੀਕ ਹੀ ਰਹੇ। ਸੋ ਇਹ ਸੀ ਮੇਰੀ ਅੱਜ ਦੀ ਵੀਡੀਓ ਦੀ ਜਾਣਕਾਰੀ ਤੇ ਉਪਾਅ। ਚੰਗੀ ਲੱਗੀ ਹੈ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ। ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।